ਸੋ ਦੇਸ਼ ਭਰ ਦੇ ਵਿੱਚ ਸਿਆਸੀ ਅਖਾੜਾ ਜੋ ਹੈ ਸੱਜ ਚੁੱਕਿਆ ਹੈ, ਵੋਟ ਅੱਜ ਪੈਣੇ ਸ਼ੁਰੂ ਹੋ ਗਏ ਨੇ। ਪੰਜਾਬ ਦੀ ਸਿਆਸਤ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੇ Tarntaran ਦੇ ਵਿੱਚ ਆਮ ਲੋਕਾਂ ਦੀ ਇਹਨਾਂ ਚੋਣਾਂ ਨੂੰ ਲੈ ਕੇ ਕੀ ਰਾਏ ਹੈ, ਕੀ ਉਹਨਾਂ ਦੀਆਂ ਸ਼ਿਕਾਇਤਾਂ ਨੇ, ਆਉਣ ਵਾਲੇ ਸੰਸਦ ਤੋਂ ਕੀ ਉਮੀਦਾਂ ਨੇ, ਸਾਡੇ ਸਹਿਯੋਗੀ ਦੇ ਨਾਲ ਖਾਸ ਗੱਲਬਾਤ ਇੰਡੀਆ ਨਿਊਜ਼ ਪੰਜਾਬ ਦੀ ਵੇਖੋ।
ਜੀ, ਇੰਡੀਆ ਨਿਊਜ਼ ਪੰਜਾਬ ਰਹੇ ਵੇਖ ਰਹੇ ਸਾਰੇ ਦਰਸ਼ਕਾਂ ਦਾ, ਅੱਜ ਅਸੀਂ ਪਹੁੰਚੇ ਹਾਂ ਪੱਟੀ ਦੇ ਪਿੰਡ ਘੁਰਕਵਿੰਡ ਵਿਖੇ, ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਪਿੰਡ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਾਂਗੇ ਕਿ ਕੀ ਉਹਨਾਂ ਦੀਆਂ ਸਮੱਸਿਆ ਨੇ ਅਤੇ ਕੀ ਮਨ ਵਿੱਚ ਲੈ ਕੇ ਉਹ ਜਾ ਕੇ ਜਿਹੜੇ ਲੋਕ ਸਭਾ ਚੋਣਾਂ ਨੇ ਉਸ 'ਚ ਉਹਨਾਂ ਨੂੰ ਵੋਟਾਂ, ਉਮੀਦਵਾਰਾਂ ਨੂੰ ਵੋਟਾਂ ਦੇਣਗੇ। ਆਓ ਆਪਾਂ ਗੱਲ ਕਰਦੇ ਹਾਂ ਪਿੰਡ ਘੁਰਕਵਿੰਡ ਦੇ ਲੋਕਾਂ ਨਾਲ। ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ ਜੀ।
ਆਪਣੇ ਇੱਥੇ ਰਣਜੀਤ ਸਿੰਘ ਬ੍ਰਹਮਪੁਰਾ ਜੀ ਇੱਥੇ ਐਮਐਲਏ ਸੀਗੇ, ਐਮਪੀ ਸੀਗੇ ਸਰ, ਤੇ ਕੀ ਅੱਜ ਤੱਕ ਉਹਨੇ ਤੁਹਾਡੇ ਪਿੰਡਾਂ ਦਾ ਕੀ ਵਿਕਾਸ ਕੀਤਾ ਤੇ ਕਿੰਨਾ ਚਿਰ ਇੱਥੇ ਪਿੰਡਾਂ ਦੇ ਵਿੱਚ ਆਉਂਦੇ ਹੋਏ?
ਵੇਖੋ ਜੀ, ਸਾਡੇ ਬ੍ਰਹਮਪੁਰਾ ਸਾਹਿਬ ਵੀ ਐਮਪੀ ਰਹੇ ਆ, ਸਰਦਾਰ ਰਤਨ ਸਿੰਘ ਜਨਾਲਾ ਸਾਹਿਬ ਵੀ ਰਹੇ ਆ। ਸਾਡੇ ਹਾਲੇ ਤੱਕ ਐਮਪੀ ਕੋਈ ਵੀ ਸਾਡੀ ਸੰਭਾਲ ਦੇ ਵਿੱਚ, ਮੇਰੀ ਉਮਰ ਦੇ ਵਿੱਚ ਹਾਲੇ ਤੱਕ ਐਮਪੀ ਦੁਬਾਰੇ ਵੜਿਆ ਨਹੀਂ। ਸਾਡੇ ਤੋਂ ਵੋਟਾਂ ਲੈ ਕੇ ਠੱਗ ਕੇ ਵੋਟਾਂ ਚਲੇ ਜਾਂਦੇ ਰਹੇ ਆ। ਹੁਣ ਸਾਡੇ ਅਸੀਂ ਨਵੇਂ ਐਮਪੀ ਸਾਡੇ ਖੜੇ ਆ ਡਿੰਪਾ ਸਾਹਿਬ ਜੀ, ਅਸੀਂ ਇਹਨਾਂ ਦੀ ਠੋਕ ਕੇ ਮਦਦ ਕਰਾਂਗੇ। ਜਿੰਨਾ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਹੋਇਆ, ਅਸੀਂ ਡਿੰਪਾ ਸਾਹਿਬ ਨੂੰ ਸਹਿਯੋਗ ਦੇਵਾਂਗੇ।
ਸ਼੍ਰੋਮਣੀ ਅਕਾਲੀ ਦਲ ਨੇ ਬੀਬੀ ਜਗੀਰ ਕੌਰ ਨੂੰ ਇੱਥੋਂ ਕੈਂਡੀਡੇਟ ਉਤਾਰਿਆ ਜੀ, ਕੀ ਉਹਨਾਂ ਦਾ ਇਸ ਇਲਾਕੇ ਦੇ ਵਿੱਚ ਕੀ ਆਧਾਰ ਹੈ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਤੁਸੀਂ ਵੋਟਾਂ ਪਾਓਗੇ?
ਉਹਨਾਂ ਦਾ ਇਸ ਇਲਾਕੇ ਦੇ ਵਿੱਚ ਕੋਈ ਆਧਾਰ ਨਹੀਂ ਜੀ। ਉਹ ਕ੍ਰਿਮੀਨਲ ਆਦਮੀ ਆ, ਉਹ ਆਪਣੇ ਔਰਤ ਆ, ਉਹਨੇ ਪਹਿਲਾਂ ਆਪਣੀ ਲੜਕੀ ਮਾਰੀ ਆ, ਉਹਨੂੰ ਕੁੜੀ ਮਾਰਦਾ ਆਪਣੇ ਪਹਿਲੋਂ ਹੀ ਜਿਹੜਾ ਰੁਤਬਾ ਦਿੱਤਾ ਜਾ ਚੁੱਕਾ। ਉਹ ਇੱਕ ਕ੍ਰਿਮੀਨਲ ਔਰਤ ਆ। ਉਹ ਇੱਕ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਹੋਣ ਦੇ ਨਾਤੇ ਉਹਨੇ ਜਿਹੜੇ ਆਪਣੀਆਂ ਬਿਊਟੀ ਪਾਰਲਰ 'ਤੇ ਜਾਂਦੇ ਆ, ਆਪਣੇ ਕੇਸ ਕਤਲ ਕਰਾਏ ਆ। ਉਹ ਜਦੋਂ ਕਿ ਉਹ ਇੱਕ ਆਪਾਂ ਆਪਣੀ ਸਿੱਖ ਸਿੱਖੀ ਦੀ ਆਪਣੇ ਦੱਸਦੀ ਆ, ਇਹ ਵਾਰਸ ਦੱਸਦੀ ਆ, ਜਦੋਂ ਕਿ ਸਿੱਖੀ ਦੀ ਕੋਈ ਵਾਰਸ ਨਹੀਂ। ਉਹਦਾ ਇੱਥੇ ਬਹੁਤ ਵਿਰੋਧ ਆ, ਉਹਦੇ ਲੋਕ ਉਹਦੀ ਮੁਖਾਲਫਤ ਕਰਦੇ, ਲੋਕ ਉਹਨੂੰ ਬਿਲਕੁਲ ਚੰਗਾ ਨਹੀਂ ਸਮਝਦੇ। ਉਹ ਔਰਤ ਜਾਤੀ ਦੇ ਵਿਰੁੱਧ ਆ।
ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਲੋਕ ਸਭਾ ਹਲਕਾ ਖਡੂਰ ਤੋਂ ਇਹ ਸਾਡੇ ਮਜ਼ਬੂਤ ਕੈਂਡੀਡੇਟ ਨੇ।
ਬਿਲਕੁਲ ਕੋਈ ਮਜ਼ਬੂਤ ਨਹੀਂ ਗੀ। ਉਸ ਤੋਂ ਅੱਗੇ ਤੇ ਉਹਦੇ ਤੋਂ ਜਿਹੜੀ ਅੱਗੇ ਆ, ਹੁਣ ਸਾਡੇ ਕਾਂਗਰਸੀ ਆਪਣੇ ਜਸਬੀਰ ਸਿੰਘ ਡਿੰਪਾ ਨੂੰ ਟਿਕਟ ਮਿਲੀ ਆ, ਉਹ ਸਭ ਤੋਂ ਅੱਗੇ ਆ। ਦੋ ਨੰਬਰ 'ਤੇ ਪਰਮਜੀਤ ਕੌਰ ਆ, ਜਿਹੜੀ ਉਹ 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 ਤੀਜੇ ਕਿ ਚੌਥੇ ਨੰਬਰ 'ਤੇ ਆਊਗੀ ਜੀ ਆਪਣੇ ਜਗੀਰ ਕੌਰ।
ਕੀ ਤੁਸੀਂ ਮੰਨਦੇ ਜੀ ਕਿ ਮੁਕਾਬਲਾ ਬੀਬੀ ਪਰਮਜੀਤ ਕੌਰ ਤੇ ਬੀਬੀ ਜਗੀਰ ਕੌਰ ਦੇ ਵਿੱਚ ਹੋਏਗਾ ਕਿ ਪਰਮਜੀਤ ਕੌਰ ਜਾਂ ਡਿੰਪੇ ਦੇ ਵਿੱਚ?
ਦੇਖੋ ਜੀ, ਡਿੰਪਾ ਸਾਹਿਬ ਨੂੰ ਕੱਲ੍ਹ ਟਿਕਟ ਮਿਲੀ ਆ ਤੇ ਹੁਣ ਜਿਹੜਾ ਆਧਾਰ ਆ ਡਿੰਪਾ ਸਾਹਿਬ ਦਾ ਹੀ ਬਣੇਗਾ। ਜਿਹੜੇ ਦੋ ਨੰਬਰ ਤੇ ਬੀਬੀ ਖਾਲੜਾ ਆਏਗੀ ਤੇ ਜਗੀਰ ਕੌਰ ਉਹ ਤੇ ਹੋ ਸਕਦੀ ਚੌਥੇ ਨੰਬਰ ਤੇ ਆਵੇ।
ਤੇ ਅਸੀਂ ਤੇ ਕਾਂਗਰਸ ਦੀ ਅਸੀਂ ਸਪੋਰਟ ਕਰਾਂਗੇ ਵੱਧ ਤੋਂ ਵੱਧ ਤੇ ਔਰ ਇਹਨਾਂ ਨੂੰ ਵੋਟਾਂ ਵੀ ਦੇਵਾਂਗੇ ਤੇ ਮੁੜ ਕੇ ਇਹਨਾਂ ਨੂੰ ਸੱਦਾਂਗੇ ਵੀ, ਇੱਥੇ ਕੰਮ ਵੀ ਲਵਾਂਗੇ ਇਹਨਾਂ ਕੋਲ।
ਕੀ ਸਮੱਸਿਆ ਤੁਹਾਡੇ ਪਿੰਡਾਂ ਦੀਆਂ, ਕੀ ਤੁਸੀਂ ਚਾਹੁੰਦੇ ਹੋ, ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਦੇਖੋ ਜੀ, ਸਮੱਸਿਆ ਜਿਹੜੀਆਂ ਸਾਡੀਆਂ ਪਿੱਛੇ ਦਸ ਸਾਲ ਤੋਂ ਬਹੁਤ ਹੀ ਪੈਂਡਿੰਗ ਪਈਆਂ ਵਾ, ਜਿਨ੍ਹਾਂ ਵੱਲ ਕੋਈ ਵੀ ਪਿੱਛੇ ਅਕਾਲੀ ਦਲ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ। ਜਿਹੜੀਆਂ ਦਸ ਸਾਲ ਤੋਂ ਸਾਡੇ ਪਿੰਡ ਦੀਆਂ ਬਹੁਤ ਹੀ ਮੁਸ਼ਕਲਾਂ, ਡਿਵੈਲਪਮੈਂਟ, ਗਲੀਆਂ, ਨਾਲੀਆਂ, ਪਾਣੀ ਦਾ ਨਿਕਾਸ, ਮਤਲਬ ਹਰ ਇੱਕ ਜਿਹੜੀ ਸਮੱਸਿਆ ਵਾ ਉਹਦੇ ਉਹਨੂੰ ਇਗਨੋਰ ਕਰ ਛੱਡਿਆ ਇਹਨਾਂ ਦਸ ਸਾਲ, ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਹੁਣ ਅਸੀਂ ਮਤਲਬ ਜੋ ਦੋ ਸਾਲ ਤੋਂ ਸਾਡੇ ਆ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਭੁੱਲਰ ਬਣੇ ਆ, ਤੇ ਹੁਣ ਮਤਲਬ ਉਹਨਾਂ ਨੂੰ ਅਸੀਂ ਕਿਹਾ, ਹੁਣ ਸਾਡੇ ਜਿਹੜੇ ਪਿੰਡ ਦੀਆਂ ਸਮੱਸਿਆ ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਆ ਜਿਹੜਾ ਉਹ ਦੇ ਰਹੀ ਆ ਸਰਕਾਰ, ਤੇ ਜਿਹੜੀਆਂ ਇਹ ਸਮੱਸਿਆ ਹੁਣ ਅਸੀਂ ਇਹ ਮਤਲਬ ਪੰਚਾਇਤ ਰਲ ਕੇ ਇਹਨੂੰ ਹੱਲ ਕਰਨ ਦਾ ਯਤਨ ਕਰਾਂਗੇ।
ਕਰਜ਼ਾ ਮਾਫੀ ਦਾ ਉਹਨਾਂ ਵਾਅਦਾ ਕੀਤਾ ਸੀ ਕਿ ਕਿੰਨਾ ਕੁ ਹੁਣ ਤੱਕ ਜਿਹੜਾ ਕਰਜ਼ਾ ਹੈ ਮਾਫ ਹੋ?
ਕਰਜ਼ਾ ਜੀ ਲਗਭਗ ਸਰਕਾਰ ਕਰਜ਼ਾ ਮਾਫ ਕਰ ਰਹੀ ਆ। ਤਕਰੀਬਨ ਲਗਭਗ ਢਾਈ ਏਕੜ ਵਾਲੇ ਜਿਹੜੇ ਕਿਸਾਨ ਵਾ ਉਹਨਾਂ ਦਾ ਤੇ ਲਗਭਗ ਦੋ ਲੱਖ ਦਾ ਜਿਹੜਾ ਕਰਜ਼ਾ ਵਾ ਉਹ ਖਤਮ ਜਿਹੜਾ ਕਰ ਚੁੱਕੀ ਸਰਕਾਰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕਹਿ ਰਹੀ ਆ ਕਿ ਅਸੀਂ ਪੰਜ ਏਕੜ ਵਾਲੇ ਜਿਹੜੇ ਕਿਸਾਨ ਆ ਉਹਨਾਂ ਦਾ ਵੀ ਕਰਜ਼ਾ ਮਾਫ ਆ ਜਿਹੜਾ ਕਰਕੇ ਇਹ ਕਰਜ਼ੇ ਤੋਂ ਜਿਹੜੀ ਆ ਮਤਲਬ ਛੋਟੇ ਜ਼ਿਮੀਂਦਾਰਾਂ ਨੂੰ ਜਿਹੜੀ ਰਾਹਤ ਆ ਉਹ ਦਵਾਈ ਜਾਵੇਗੀ।
ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਅਸੀਂ ਪਿਛਲੇ ਦਸ ਸਾਲ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਫੁੱਲ ਡਿਵੈਲਪਮੈਂਟ ਕੀਤਾ ਹੈ, ਪਰ ਕੀ ਕਹਿਣਾ ਹੈ ਕਿ ਤੁਸੀਂ ਪਿੰਡਾਂ ਦੇ ਵਿੱਚ ਵਿਕਾਸ, ਕਿੰਨਾ ਕੁ ਵਿਕਾਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ?
ਉਹਨਾਂ ਕੋਈ ਨਹੀਂ ਕੀਤਾ ਜੀ ਵਿਕਾਸ, ਉਹਨਾਂ ਸਭ ਸਰਪੰਚ ਹੀ ਰੱਜੇ ਆ। ਇਹਦੇ ਤੋਂ ਉੱਤੋਂ ਉਹਨਾਂ ਹੋਰ ਕੁਛ ਨਹੀਂ ਕੀਤਾ। ਸਰਪੰਚਾਂ ਨੂੰ ਗਰਾਂਟਾਂ ਦੇ ਕੇ ਤੇ ਉਹਨਾਂ ਆਪਦਾ ਹੀ ਸਭ ਕੁਛ ਬਣਾ ਲਿਆ ਤੇ ਸਭ ਪਿੰਡ ਦਾ ਕੋਈ ਵਿਕਾਸ ਨਹੀਂ। ਸਾਡੀਆਂ ਨਾਲੀਆਂ ਵੇਖ ਲਓ, ਵਹਿਣੀਆਂ ਵੇਖ ਲਓ, ਸਭ ਉਸ ਤਰ੍ਹਾਂ ਛੱਪੜਾਂ 'ਚ ਪਾਣੀ ਪਿਆ ਵਾ। ਕਿਸੇ ਨੇ ਪਾਣੀ ਨਹੀਂ ਕੱਢਿਆ, ਕਿਸੇ ਨੇ ਸਫਾਈ ਨਹੀਂ ਕਰਾਈ।
ਕੀ ਮਨ ਲੈ ਕੇ ਵੋਟ ਪਾਉਣ ਜਾਓਗੇ ਉੱਨੀ ਮਈ?
ਵੋਟ ਇਹੋ ਹੀ ਆ ਵੀ ਹੁਣ ਇਹ ਸੁਖਪਾਲ ਸਾਹਿਬ ਭੁੱਲਰ ਤੇ ਇਹਨਾਂ ਦੇ ਉਮੀਦਾਂ ਵਾ, ਜੇ ਕਰਨਗੇ ਤੇ ਗਾਂਹ ਹੁਣ ਅਗਾੜੀ ਆ ਜਾਣਗੇ, ਵੋਟਾਂ ਦੇਵਾਂਗੇ ਤੇ ਡਿੰਪਾ ਸਾਹਿਬ ਨੂੰ ਅਸੀਂ ਸਪੋਰਟ ਕਰਾਂਗੇ।
ਢਾਈ ਸਾਲ ਸਰਕਾਰ ਬਣੀ ਨੂੰ ਹੋ ਗਏ ਕੈਪਟਨ ਸਾਹਿਬ ਦੀ, ਕਿੰਨਾ ਕੁ ਪਿੰਡਾਂ ਦੇ ਵਿੱਚ ਵਿਕਾਸ ਹੋਇਆ?
ਪਿੰਡਾਂ ਆਪਣੇ ਗ੍ਰਾਂਟਾਂ ਆ ਗਈਆਂ ਜੀ ਸਾਡੇ ਪਿੰਡਾਂ ਦੇ ਵਿੱਚ। ਹੁਣ ਇਹਦੇ ਤੋਂ ਬਾਅਦ ਆਪਣੀ ਚੋਣ ਜਾਬਤਾ ਲਾਗੂ ਆ, ਚੋਣ ਜਾਬਤੇ ਤੋਂ ਬਾਅਦ ਜਿਹੜਾ ਡਿਵੈਲਪਮੈਂਟ ਡਿਵੈਲਪਮੈਂਟ ਫੁੱਲ ਹੋਊਗੀ। ਐਮ ਐਲ ਏ ਸਾਹਿਬ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਕਿ ਮੈਂ ਵੱਧ ਤੋਂ ਵੱਧ ਜਿਹੜਾ ਪਿੰਡ ਦਾ ਵਿਕਾਸ ਕਰਾਂਗਾ ਅਤੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਚੈੱਕ ਸਾਨੂੰ ਮਿਲ ਚੁੱਕੇ ਆ ਅਤੇ ਇਹ ਆ ਇਹਦੇ ਤੋਂ ਬਾਅਦ ਜਿਹੜੇ ਪੈਸੇ ਲੱਗਣੇ ਸ਼ੁਰੂ ਹੋ ਜਾਣਗੇ ਚੋਣ ਜਾਬਤੇ ਤੋਂ ਬਾਅਦ ਅਤੇ ਅਸੀਂ ਪਿੰਡ ਦਾ ਫੁੱਲ ਵਿਕਾਸ ਕਰਾਂਗੇ।
ਕਿਸ ਤਰੀਕੇ ਦੀ ਜਿਹੜੀ ਸਰਕਾਰ ਤੁਸੀਂ ਚਾਹੁੰਦੇ ਹੋ?
ਅਸੀਂ ਕਾਂਗਰਸ ਸਰਕਾਰ ਨੂੰ ਸਭ ਤੋਂ ਬਿਹਤਰ ਮੰਨਦੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਭ੍ਰਿਸ਼ਟ ਭ੍ਰਿਸ਼ਟ ਸਰਕਾਰ ਆ, ਜਿਹਨੇ ਦਸਾਂ ਸਾਲਾਂ ਦੇ ਵਿੱਚ ਪੰਜਾਬ ਦਾ ਵਿਨਾਸ਼ ਕਰਕੇ ਰੱਖ ਦਿੱਤਾ। ਕੋਈ ਡਿਵੈਲਪਮੈਂਟ ਨਹੀਂ ਹੋਈ। ਇੱਕ ਸਿਰਫ ਰੱਜੇ ਆ ਅਤੇ ਪਿੰਡਾਂ ਦੇ ਸਰਪੰਚ ਰੱਜੇ ਆ, ਉਹਨਾਂ ਦੇ ਮੂੰਹ ਨੂੰ ਸਰਕਾਰ ਨੇ ਲਹੂ ਲਾਇਆ। ਬਾਕੀ ਹੋਰ ਕਿਸੇ ਪਿੰਡ ਦਾ ਕੋਈ ਡਿਵੈਲਪਮੈਂਟ ਨਹੀਂ ਹੋਈ, ਕੱਖ ਕਿਸੇ ਪਿੰਡ ਦਾ ਕੁਝ ਨਹੀਂ ਸੌ ਰਿਹਾ।
ਪੰਜਾਬ ਏਕਤਾ ਪਾਰਟੀ ਨੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਇੱਥੋਂ ਉਮੀਦਵਾਰ ਐਲਾਨਿਆ ਵਾ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਕਿ ਪਹਿਲੇ ਇਹਨਾਂ ਦੋਵੇਂ ਰਵਾਇਤੀ ਪਾਰਟੀਆਂ ਨੇ ਹੀ ਪੰਜਾਬ ਦੀ ਜਿਹੜੀ ਇਹ ਢੰਡ ਲਈ ਹੈ ਕਿ ਇਹਦੀ ਬਦਲਾਅ ਹੋਣਾ ਚਾਹੀਦਾ।
ਹਾਂਜੀ, ਬਦਲਾਅ ਤੇ ਹੋਣਾ ਚਾਹੀਦਾ ਵੈਸੇ ਜੀ, ਪਰ ਪਰਮਜੀਤ ਜਿਹੜੇ ਖਾਲੜਾ ਵਾ, ਇਹਨੂੰ ਤੇ ਵੈਸੇ ਰਾਜ ਸਭਾ 'ਚ ਭੇਜ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਬੜੇ ਪਰਿਵਾਰ ਨੇ ਇਹਨਾਂ ਨਾਲ ਕੀਤਾ ਵਾ ਤੇ ਬਾਕੀ ਇਹਨਾਂ ਕੋਈ ਸੋਚਿਆ ਨਹੀਂ ਆ। ਜੇ ਹੁਣ ਜੇ ਕਰੇਗੀ, ਜੇ ਪਰਮਜੀਤ ਖਾਲੜਾ, ਜਿਹੜੇ ਨਵੀਆਂ ਪਾਰਟੀਆਂ ਬਣੀਆਂ, ਇਹਨਾਂ ਦਾ ਪਤਾ ਨਹੀਂ ਕੀ ਕਰਨ ਕੀ ਨਾ ਕਰਨ। ਹੁਣ ਪੁਰਾਣੀਆਂ ਪਾਰਟੀ ਕਾਂਗਰਸ ਆ, ਅਕਾਲੀਆਂ ਨੇ ਪਹਿਲਾਂ ਕੱਖ ਨਹੀਂ ਕੀਤਾ। ਕਾਂਗਰਸ ਹੁਣ ਜੇ ਕਰੂਗੀ ਤੇ ਗਾਂਹ ਵੋਟਾਂ ਹੁਣ ਅਸੀਂ ਦੇਵਾਂਗੇ। ਪਹਿਲਾਂ ਐਮ ਐਲ ਏ ਜਿਤਾਇਆ, ਹੁਣ ਗਾਂਹ ਐਮ ਪੀ ਦੀ ਵੀ ਅਸੀਂ ਫੁੱਲ ਸਪੋਰਟ ਕਰਾਂਗੇ ਤੇ ਇਹਨਾਂ ਕੋਲ ਜਿਹੜਾ ਵਾ ਵਿਕਾਸ ਵਾਸਤੇ ਕੰਮ ਲਵਾਂਗੇ।
ਰਣਜੀਤ ਸਿੰਘ ਬ੍ਰਹਮਪੁਰਾ ਜੀ ਨੇ ਕਰਨਲ ਜੇ ਜੇ ਸਿੰਘ ਨੂੰ ਉਮੀਦਵਾਰ ਐਲਾਨਿਆ ਇੱਥੋਂ, ਕੀ ਉਹ ਕੀ ਤੁਹਾਨੂੰ ਜਾਪਦਾ ਹੈ ਕਿ ਉਹ ਪੂਰੀ ਟੱਕਰ ਜਾਂ ਮਾਤ ਇਹਨੂੰ ਦੇ ਸਕਣਗੇ?
ਵੇਖੋ ਜੀ, ਇੱਥੇ ਮੇਨ ਜਿਹੜਾ ਵਾ ਬੀਬੀ ਖਾਲੜਾ ਜੀ ਨੂੰ ਕੁਛ ਆਧਾਰ ਹੈਗਾ ਵਾ। ਅਕਾਲੀ ਦਲ ਚਾਹੇ ਕੋਈ ਟਕਸਾਲੀ ਅਕਾਲੀ ਦਲ, ਉਹਨਾਂ ਦਾ ਇੱਥੇ ਕੋਈ ਆਧਾਰ ਨਹੀਂ ਹੈਗਾ, ਬਿਲਕੁਲ ਆਧਾਰ ਨਹੀਂ ਹੈਗਾ। ਇੱਥੇ ਮੇਨ ਕਾਂਗਰਸ ਦਾ ਡਿੰਪਾ ਸਾਹਿਬ ਦਾ ਆਧਾਰ ਹੈਗਾ ਵਾ ਸਾਰਾ। ਬਾਕੀ ਆਉਣ ਵਾਲੇ ਸਮੇਂ ਤੇ ਪਤਾ ਲੱਗ ਜਾਣਾ।
ਨੌਜਵਾਨ ਪੀੜ੍ਹੀ ਵਾਸਤੇ ਕੀ ਮੰਗ ਕਰਦੇ ਜੀ, ਕੀ ਆਸ ਰੱਖਦੇ ਜੀ ਕਿ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਹੈ, ਪਿੰਡਾਂ ਦੇ ਵਿੱਚ ਕਿਹੋ ਜਿਹੀਆਂ ਉਹਨਾਂ ਬਾਰੇ ਸਹੂਲਤਾਂ ਹੈਗੀਆਂ?
ਵੀਰ ਜੀ, ਸਾਡੇ ਪਿੰਡਾਂ ਦੇ ਵਿੱਚ ਅੱਗੇ ਨਾਲੋਂ ਨਸ਼ਿਆਂ ਦਾ ਬਹੁਤ ਬਚਾਅ ਹੋਇਆ ਵਾ। ਸਾਡੇ ਸਰਕਾਰਾਂ ਨੇ, ਪੰਜਾਬ ਪੁਲਿਸ ਦਾ ਵੀ ਬਹੁਤ ਯੋਗਦਾਨ ਆ, ਸਾਡੇ ਪਿੰਡ ਦੇ ਨਗਰ ਦੇ ਵੀ ਬਹੁਤ ਯੋਗਦਾਨ ਆ। ਮਤਲਬ ਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਿਆ, ਨਸ਼ੇ ਬਹੁਤ ਘਟੇ ਆ। ਅੱਗੇ ਤੇ ਤੁਰੇ ਤੁਰੇ ਜਾਂਦੇ ਪਲਸਰਾਂ ਦੇ ਦੇ ਜਾਂਦੇ, ਪਰ ਉਹ ਕੰਮ ਹੈ ਨਹੀਂ। ਨਸ਼ਾ ਹੈਗਾ ਹੈ ਆ, ਪਰ ਓਨਾ ਨਹੀਂ ਜਿੰਨਾ ਅਸਲ ਤੇ ਲੱਕ ਤੋੜ ਦਿੱਤਾ ਨਸ਼ੇ ਦਾ। ਜੋ ਸਰਕਾਰ ਬਣੀ ਆ, ਬੜਾ ਫਰਕ ਪਿਆ ਵੀ।
ਕੀ ਮੁੱਦੇ ਨੇ ਜੀ ਤੁਹਾਡੇ ਪਿੰਡਾਂ ਦੇ, ਕੀ ਚਾਹੁੰਦੇ ਜੀ ਤੁਸੀਂ?
ਅਸੀਂ ਜੀ ਪਿੰਡ ਦਾ ਵਿਕਾਸ ਚਾਹੁੰਦੇ ਹਾਂ, ਜੋ ਕਿ ਸਾਡੇ ਦਸ ਬਾਰਾਂ ਸਾਲ ਤੋਂ ਅੱਜ ਤੱਕ ਕੋਈ ਪਿੰਡ ਦਾ ਵਿਕਾਸ ਨਹੀਂ ਹੋਇਆ। ਗਲੀਆਂ ਨਾਲੇ ਸਾਡੇ ਬਹੁਤ ਅੱਜ ਵੇਖਣ ਨੂੰ ਮਿਲ ਰਿਹਾ, ਬਿਮਾਰੀਆਂ ਫੈਲ ਰਹੀਆਂ ਤੇ ਕੁਛ ਛੱਪੜ ਭਰੇ ਪਏ ਪਾਣੀ ਦੇ ਨਾਲ, ਕੋਈ ਵਿਕਾਸ ਨਹੀਂ ਹੋਇਆ।
ਕੀ ਮੁੱਦਾ ਲੈ ਕੇ ਤੁਸੀਂ ਜਿਹੜੀ ਵੋਟ ਪਾਉਣ ਜਾਓਗੇ, ਕੀ ਮਨ ਚ ਲੈ ਕੇ ਜਾਓਗੇ?
ਮਨ 'ਚ ਅਸੀਂ ਇਹੋ ਲੈ ਕੇ ਚੱਲਾਂਗੇ ਜੀ, ਜਿਹੜੇ ਕਰਜ਼ੇ ਮਾਫੀ ਦੇ ਔਰ ਜਿਹੜੇ ਸ਼ਗਨ ਸਕੀਮਾਂ ਦਿੱਤੀਆਂ ਗਈਆਂ ਵਾ, ਉਹ ਲੈ ਕੇ ਅਸੀਂ ਗਾਂਹ ਲੋਕਾਂ ਨੂੰ ਵੋਟ ਮੰਗਾਂਗੇ।
ਰਾਹੁਲ ਗਾਂਧੀ ਜੀ ਨੇ ਆਪਣਾ ਜਿਹੜਾ ਚੋਣ ਮਨੋਰਥ ਪੱਤਰ ਰੱਖਿਆ ਵਾ ਕਿ ਪਝੱਤਰ ਹਜ਼ਾਰ ਰੁਪਈਆ ਸਾਲ ਦਾ ਹਰ ਗਰੀਬ ਦੇ ਖਾਤੇ ਵਿੱਚ ਜਾਊਗਾ।
ਹਾਂਜੀ, ਬਿਲਕੁਲ ਜੀ, ਉਹਨਾਂ ਨੇ ਰੱਖਿਆ ਬਿਲਕੁਲ, ਜੋ ਰਾਹੁਲ ਜੀ ਨੇ ਕਿਹਾ ਉਹ ਕਰਨਗੇ। ਸਾਨੂੰ ਸੌ ਪਰਸੈਂਟ ਉਮੀਦਾਂ ਵਾ ਵੀ ਜੋ ਉਹਨਾਂ ਨੇ ਕਿਹਾ ਉਹ ਕਰ ਕਰਨਗੇ। ਮੋਦੀ ਵਾਂਗੂ ਜੁਮਲੇ ਨਹੀਂ ਜੁਮਲੇ ਨਹੀਂ ਮਾਰਨਗੇ, ਉਹ ਕਰਕੇ ਵਿਖਾਉਣਗੇ।
ਨੋਟਬੰਦੀ ਦਾ ਕਿੰਨਾ ਕੁ ਅਸਰ ਤੁਹਾਨੂੰ ਜਾਪਦਾ ਕੀ ਹੈ?
ਨੋਟਬੰਦੀ ਦਾ ਬਹੁਤ ਅਸਰ ਹੈ ਜੀ। ਨੋਟਬੰਦੀ ਦੇ ਵਿੱਚ ਵੇਖੋ, ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਵੱਡੇ ਵੱਡੇ ਪਰਿਵਾਰ ਸੀ, ਉਹਨਾਂ ਦੇ ਉੱਤੇ ਘਰਾਂ 'ਚ ਬੈਠਿਆਂ ਦੇ ਨੋਟ ਬਦਲੇ ਗਏ। ਜਿਹੜੇ ਅਮੀਰ ਸੀ ਉਹਨਾਂ ਦੇ ਬਦਲੇ ਗਏ, ਜਿਹੜੇ ਗਰੀਬ ਆ ਉਹ ਲਾਈਨਾਂ ਦੇ ਵਿੱਚ ਲਾ ਕੇ ਘੱਟ ਤੋਂ ਘੱਟ ਸਾਡੇ ਡੇਢ ਸੌ ਆਦਮੀ ਦੀ ਉੱਥੇ ਮੌਤ ਹੋ ਗਈ ਲਾਈਨਾਂ ਦੇ ਵਿੱਚ ਲੱਗ ਲੱਗ ਕੇ, ਜਿਹੜੇ ਗਰੀਬ ਬੰਦੇ ਸੀ। ਬਾਕੀ ਇਹ ਵੀ ਤਗੜਿਆਂ ਦੇ ਨੋਟ, ਜਿਹੜੇ ਅੰਬਾਨੀ ਅਡਾਨੀ ਆ, ਉਹਨਾਂ ਦੇ ਨੋਟ ਘਰੇ ਬੈਠਿਆਂ ਦੇ ਬਦਲੇ ਗਏ।
ਜੀਐਸਟੀ ਜਿਹੜੀ ਲਾਗੂ ਕੀਤੀ ਹੈ ਜੀ ਬੀਜੇਪੀ ਵੱਲੋਂ, ਕੀ ਉੱਤੇ ਲੋਕਾਂ ਦਾ ਕੀ ਉੱਤੇ ਅਸਰ ਇਹ ਪਿਆ ਹੈ ਜਾਂ ਕੀ ਲੋਕਾਂ ਨੂੰ ਉਹਦਾ ਫਾਇਦਾ ਹੋਇਆ?
ਦੇਖੋ ਜੀ, ਜੀਐਸਟੀ ਜਿਹੜੀ ਆ ਉਹ ਸਰਕਾਰ ਨੇ ਜਿਹੜੀਆਂ ਆਪਦੀਆਂ ਚੀਜ਼ਾਂ ਪ੍ਰੋਫਿਟ ਮੁਨਾਫੇ ਵਾਲੀਆਂ ਉਹਨਾਂ ਤੇ ਜੀਐਸਟੀ, ਫਾਇਦੇ ਵਾਲੀਆਂ ਜਿੰਨਾਂ ਚੀਜ਼ਾਂ ਤੋਂ ਸਰਕਾਰ ਨੂੰ ਫਾਇਦਾ ਹੋਣਾ ਉਹਨਾਂ ਤੇ ਤੇ ਜੀਐਸਟੀ ਲਾਗੂ ਕਰਤਾ। ਜਿੰਨਾਂ ਚੀਜ਼ਾਂ ਦਾ ਕੋਈ ਆਮ ਪਬਲਿਕ ਨੂੰ ਫਾਇਦਾ ਹੋਣਾ ਜੀਐਸਟੀ ਦਾ, ਉਹਨਾਂ ਨੂੰ ਜੀਐਸਟੀ ਦਾਇਰੇ 'ਚੋਂ ਇਹਨਾਂ ਬਾਹਰ ਰੱਖਿਆ ਏ। ਤੇ ਮਤਲਬ ਜਿਹੜਾ ਆਪਦੇ ਫਾਇਦੇ ਵਾਸਤੇ ਜਿਹੜੀ ਸਰਕਾਰ ਆ, ਜਿਹੜੀਆਂ ਚੀਜ਼ਾਂ ਦਾ ਬੈਨੀਫਿਟ ਸਰਕਾਰ ਨੂੰ ਹੋਣਾ ਵਾ, ਉਹਦੇ ਤੇ ਉਹਨਾਂ ਜੀਐਸਟੀ ਲਾਗੂ ਕੀਤਾ। ਜਿਵੇਂ ਪੈਟਰੋਲ, ਡੀਜ਼ਲ, ਤੇਲ ਆ, ਇਹਨਾਂ ਨੂੰ ਜੀਐਸਟੀ ਦੇ ਦਾਇਰੇ ਵਿੱਚ ਨਹੀਂ ਲਿਆਂਦਾ ਸਰਕਾਰ ਨੇ, ਵੀ ਮਤਲਬ ਇਹਨਾਂ ਦਾ ਆਮ ਜਨਤਾ ਨੂੰ, ਪਬਲਿਕ ਨੂੰ ਫਾਇਦਾ ਮਿਲਣਾ ਸੀ, ਉਹਨਾਂ ਚੀਜ਼ਾਂ ਨੂੰ ਇਹਨਾਂ ਵਿੱਚ ਲੈਣ ਦਾ ਜਿਹਦੇ ਵਿੱਚ ਕੋਈ ਆਪ ਨੂੰ ਫਾਇਦਾ ਹੋਣਾ ਤੇ ਜਿਨ੍ਹਾਂ ਦਾ ਜਨਤਾ ਨੂੰ ਫਾਇਦਾ ਮਿਲਣਾ, ਉਹ ਚੀਜ਼ਾਂ ਇਹਨਾਂ ਜੀਐਸਟੀ ਤੋਂ ਬਾਹਰ ਰੱਖੀਆਂ।
ਰਣਜੀਤ ਸਿੰਘ ਬ੍ਰਹਮਪੁਰਾ ਹੁਣ ਤੱਕ ਕਿੰਨੀ ਵਾਰ ਤੁਹਾਡੇ ਪਿੰਡਾਂ 'ਚ ਆਏ ਨੇ ਤੇ ਕੀ ਕਿੰਨੀ ਕੁ ਵਾਰ ਉਹਨੇ ਮਿਲ ਚੁੱਕੇ?
ਰਣਜੀਤ ਸਿੰਘ ਬ੍ਰਹਮਪੁਰਾ ਜੀ ਜਦੋਂ ਪਿਛਲੀ ਵਾਰ ਚੌਦਾਂ ਦੇ ਵਿੱਚ ਇਲੈਕਸ਼ਨ ਹੋਈ ਆ, ਉਦੋਂ ਵੋਟਾਂ ਲੈਣ ਸਾਡੇ ਪਿੰਡ ਜ਼ਰੂਰ ਆਏ ਸੀ। ਉਸ ਤੋਂ ਬਾਅਦ ਇੱਕ ਵਾਰ ਵੀ ਜਿਹੜਾ ਉਹ ਸਾਡੇ ਪਿੰਡ ਨਹੀਂ ਆਏ। ਜਦੋਂ ਵੋਟਾਂ ਦਾ ਦੌਰ ਚੌਦਾਂ ਦੇ ਵਿੱਚ ਹੀ, ਉਦੋਂ ਇੱਕ ਅੱਧੀ ਵਾਰ ਵੋਟਾਂ ਮੰਗਣ ਆਏ ਆ, ਉਦੋਂ ਸਾਨੂੰ ਕਹਿ ਕੇ ਅਸੀਂ ਐਂ ਕਰ ਦਾਂਗੇ, ਜਿਉਂ ਕਰ ਦਾਂਗੇ ਕਹਿ ਕੇ ਤੇ ਵੋਟਾਂ ਸਾਡੇ ਤੋਂ ਲੈ ਕੇ, ਤੇ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਬਾਅਦ ਦੇ ਵਿੱਚ ਸਾਨੂੰ ਮਤਲਬ ਨਹੀਂ ਵੇਖੇ ਉਹ ਪੰਜ ਸਾਲ, ਤੇ ਮੁੜ ਕੇ ਬਾਅਦ ਦੇ ਵਿੱਚ ਤਾਂ ਪਾਰਟੀ ਛੱਡ ਕੇ ਉੱਧਰ ਚਲ ਗਏ।
ਕਰਨਲ ਜੇ ਜੇ ਸਿੰਘ ਉਹਨਾਂ ਦੇ ਕੈਂਡੀਡੇਟ ਨੇ, ਕੀ ਤੁਸੀਂ ਹੁਣ ਵੀ ਚਾਹੋਗੇ ਕਿ ਉਹੀ ਕੈਂਡੀਡੇਟ ਜਿਹੜੇ ਇੱਥੇ ਫੇਰ ਵਾਪਸ ਆਉਣ? ਅੱਗੇ ਹੋ ਜਾਓ।
ਉਹਨਾਂ ਦੇ ਜੀ ਕੈਂਡੀਡੇਟ ਤੇ ਚਲੋ ਹੈਗੇ ਹੀ ਆ, ਜੇ ਉਹਨਾਂ ਦੇ ਨਾਲ ਹੀ ਤੁਰੇ ਫਿਰਨਾ।
ਕੈਪਟਨ ਸਰਕਾਰ ਨੇ ਕਿਹਾ ਸੀ ਕਿ ਸਾਡੀ ਸਰਕਾਰ ਬਣਨ ਤੇ ਜਿਹੜੇ ਹਰ ਘਰ ਦੇ ਵਿੱਚ ਇੱਕ ਨੌਕਰੀ ਦਿੱਤੀ ਜਾਊਗੀ, ਕੀ ਕਿੰਨੀਆਂ ਕੁ ਨੌਕਰੀਆਂ ਜਿਹੜੀਆਂ ਹੁਣ ਉਹ ਕੈਪਟਨ ਸਰਕਾਰ ਇੱਥੇ ਵੰਡ ਚੁੱਕੀ ਹੈ ਕੈਮਰਿਆਂ ਨੂੰ?
ਵੇਖੋ ਜੀ ਵੀਰ ਜੀ, ਕੈਪਟਨ ਸਾਹਿਬ ਨੇ ਕਿਹਾ ਸੀ ਵੀ ਘਰ ਘਰ ਨੂੰ ਨੌਕਰੀ ਦਿੱਤੀ ਜਾਊਗੀ। ਹਾਲੇ ਸਮਾਂ ਉਹਨੇ ਤਿੰਨ ਸਾਲ ਬਾਅਦ ਕਿਹਾ ਸੀ, ਹਾਲੇ ਸਮਾਂ ਰਹਿੰਦਾ ਵਾ। ਸਮੇਂ ਦੇ ਆਧਾਰ ਤੇ ਸਾਡੇ ਮੇਲੇ ਵੀ ਰੁਜ਼ਗਾਰ ਮੇਲੇ ਲੱਗੇ, ਸਾਡੇ Tarntaran ਸਾਹਿਬ ਵੀ ਲੱਗਾ, ਸਾਡੇ ਚੂੰਗ ਪਿੰਡ ਕਾਲਜ ਦੇ ਵਿੱਚ ਵੀ ਮੇਲਾ ਲੱਗਾ। ਜਿਹੜੇ ਨੌਜਵਾਨ ਉੱਥੇ ਗਏ ਆ ਉਹਨਾਂ ਨੂੰ ਕੁਛ ਨੌਕਰੀਆਂ ਮਿਲੀਆਂ ਵਾ। ਫਿਰ ਸਰਕਾਰ ਦਾ ਹਰ ਸਾਲ ਦੇ ਵਿੱਚ ਤਿੰਨ ਮੇਲੇ ਲਾਉਂਦੀ ਆ ਜੀ, ਤੇ ਹਰ ਸਰਕਾਰ ਨੂੰ ਸਰ- ਸਾਲ ਦੇ ਵਿੱਚ ਮਤਲਬ ਕਿ ਤਿੰਨ ਸਾਲ ਬਾ- ਸਾਲ ਬਾਅਦ ਸਾਲ ਦੇ ਤਿੰਨ ਮੇਲੇ ਲਾਉਂਦੀ ਆ। ਹਰ ਇੱਕ ਮੁੰਡਿਆਂ ਨੌਜਵਾਨਾਂ ਨੂੰ ਮੌਕਾ ਦਿੱਤਾ ਜਾਂਦਾ, ਜਿਹੜੇ ਕੋਈ ਨੌਕਰੀ ਦੇ ਯੋਗ ਹੁੰਦੇ ਆ ਉਹਨਾਂ ਨੂੰ ਨੌਕਰੀਆਂ ਮਿਲੀਆਂ ਵਾ ਜੀ।
ਆਮ ਵੇਖਿਆ ਜਾ ਰਿਹਾ ਕਿ ਵਿਦਿਆਰਥਣਾਂ ਜਿਹੜੀਆਂ ਨੇ ਜਾਂ ਜਿਹੜੇ ਸਕੂਲਾਂ ਦੇ ਅਧਿਆਪਕ ਨੇ, ਉਹ ਟੈਂਕੀਆਂ ਦੇ ਚੜ੍ਹ ਚੜ੍ਹ ਆਪਣੀਆਂ ਮੰਗਾਂ ਲੈ ਰਹੇ ਨੇ। ਕਈਆਂ ਥਾਵਾਂ ਤੇ ਉਹਨਾਂ ਨੇ ਆਪਣੇ ਆਪ ਨੂੰ ਅਗਨੀ ਭੇਟ ਵੀ ਕਰ ਲਿਆ।
ਵੇਖੋ ਜੀ, ਜਿਹੜਾ ਟੈਂਕੀਆਂ ਤੇ ਚੜ੍ਹ ਕੇ ਚਾਹੇ ਕੋਈ ਬੋਝ ਦਿਲਾਂ ਦਾ ਕੰਮ ਆ, ਇਹ ਕੰਮ ਨਹੀਂ ਗਾ ਵੀ ਜੇ ਆਪਾਂ ਨੂੰ ਕੋਈ ਕੰਮ ਨਹੀਂ ਮਿਲਿਆ ਤੇ ਆਪਾਂ
ਨਹੀਂ ਹੈ ਤਾਂ ਆਪਣੇ ਚੋਂ ਹੀ ਹੋ ਗਈ, ਆਪਣੇ ਅਧਿਆਪਕ ਹੀ ਨੇ।
ਆਪਣੇ ਆਪਣੇ ਸਾਡੇ ਪਰਿਵਾਰ ਦੇ ਲੈ- ਮੈਂ- ਮੈਂਬਰ ਆ, ਪਰ ਅਸੀਂ ਆਨੇ ਵੀ ਇਹ ਕੰਮ ਮਾੜਾ ਵਾ ਜਿਹੜਾ।